ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਅੱਜ ਲੱਗੀ ਨਜ਼ਰ ਪੰਜਾਬ ਨੂੰ, ਇਹ ਤੋਂ ਮਿਰਚਾਂ ਵਾਰੋ। ਪੰਜਾਬ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆ, ਕਿੰਨੇ ਦਿਨ ਹੋ ਗਏ ਆ, ਸਾਰਾ ਪੰਜਾਬ ਜਿਹੜਾ ਵਾ ਹੜ੍ਹਾਂ ਦੇ ਨਾਲ ਬਹੁਤ ਪ੍ਰਭਾਵਿਤ ਹੋਇਆ ਵਾ। ਬਹੁਤ ਸਾਰੇ ਲੋਕਾਂ ਦੇ ਘਰ ਬਾਰ, ਜ਼ਮੀਨਾਂ ਬਰਬਾਦ ਹੋ ਗਈਆਂ, ਘਰ ਢੱਠ ਗਏ ਆ, ਪਸ਼ੂ ਡੰਗਰ ਉਹਨਾਂ ਦਾ ਰੁੜ੍ਹ ਗਿਆ ਵਾ, ਬੁਰਾ ਹਾਲ ਵਾ। ਤੇ ਕਹਿੰਦੇ ਆ, ਜਿਸ ਤਨ ਲਾਗੇ ਸੋਈ ਜਾਣੇ, ਕੌਣ ਜਾਣੇ ਪੀੜ ਪਰਾਈ। ਇਸ ਹੜ੍ਹਾਂ ਦੀ ਚਪੇਟ ਦੇ ਵਿੱਚ ਜਿਹੜੇ ਆਏ ਹੋਏ ਆ, ਉਹੀ ਪਿੰਡ ਜਾਣਦੇ ਆ। ਜਿਵੇਂ ਆਪਾਂ ਰੋਜ਼ ਕੋਈ ਨਾ ਕੁਝ ਵੀਡੀਓ ਦੇਖਦੇ ਆ, ਕਈ ਵਿਚਾਰੇ ਆ ਲੇਡੀਜ਼, ਆਦਮੀ ਰੋਂਦੇ ਨਹੀਂ ਵੇਖੇ ਜਾਂਦੇ। ਉਹ ਬੋਲਦੇ ਆ ਕਿ ਸਾਨੂੰ ਪੰਦਰਾਂ ਮਿੰਟ ਵੀ ਨਹੀਂ ਗੇ ਮਿਲੇ ਜਦੋਂ ਹੜ੍ਹਾਂ ਦੇ ਬੰਨ੍ਹ ਟੁੱਟ ਗਏ ਆ। ਦਰਿਆਵਾਂ ਕੰਢੇ ਜਿਹੜੇ ਲੋਕ ਰਹਿੰਦੇ ਆ, ਨਹਿਰਾਂ ਕੰਢੇ, ਦਰਿਆਵਾਂ ਕੰਢੇ, ਤੇ ਜਦੋਂ ਬੰਨ੍ਹ ਟੁੱਟ ਗਏ ਆ, ਕਹਿੰਦੇ ਪਾਣੀ ਅੱਗੇ ਤੇ ਅੱਗ ਲੱਗੇ ਅੱਗੇ ਕਿਸੇ ਦਾ ਜ਼ੋਰ ਨਹੀਂ ਗਾ ਚੱਲਦਾ। ਤੇ ਜਿੱਥੇ ਜਿੱਥੇ ਵੀ ਪਾਣੀ ਨੇ ਨੁਕਸਾਨ ਕੀਤੇ ਆ, ਘਰਾਂ ਦੇ ਘਰ ਜਿਹੜੇ ਉੱਜੜ ਗਏ, ਪਿੰਡਾਂ ਦੇ ਪਿੰਡ ਉੱਜੜ ਗਏ ਆ। ਕਿਵੇਂ ਵਿਚਾਰੇ ਇਹ ਆਪਣਾ ਗੁਜ਼ਾਰਾ ਕਰਨਗੇ? ਜਿਹੜਾ ਜ਼ਿਮੀਂਦਾਰ ਵਾ, ਜ਼ਿਮੀਂਦਾਰ ਦੀ ਫਸਲ ਵਧੀਆ ਹੋਵੇ ਤੇ ਉੱਥੋਂ ਹੀ ਸਾਰਾ ਬਿਜ਼ਨਸ ਜਿਹੜਾ ਚੱਲਦਾ। ਜੇ ਜ਼ਿਮੀਂਦਾਰ ਦੀ ਕਣਕ, ਝੋਨਾ, ਚਾਵਲ, ਜੋ ਵੀ ਫਸਲ ਹੋਊਗੀ, ਉਹ ਸ਼ਹਿਰ ਦੇ ਵਿੱਚ ਜਾਊਗੀ ਤਾਂ ਹੀ ਆਪਾਂ ਖਾਵਾਂਗੇ ਨਾ। ਤੇ ਜੇਕਰ ਪੈਦਾਵਾਰ ਹੀ ਨਾ ਹੋਊਗੀ ਤੇ ਕਿੱਥੋਂ ਖਾ ਖਾਵਾਂਗੇ? ਬਾਹਰਲੀਆਂ ਸਟੇਟਾਂ ਤੋਂ ਚੀਜ਼ਾਂ ਆ ਜਾਣਗੀਆਂ, ਬਹੁਤ ਮਹਿੰਗੀਆਂ ਹੋਣਗੀਆਂ। ਤੇ ਜਦੋਂ ਜ਼ਿਮੀਂਦਾਰ ਦੀ ਫਸਲ ਹੁੰਦੀ ਆ, ਉਹਦੇ ਨਾਲ ਹੀ ਜਿਹੜੇ ਆ ਸ਼ਹਿਰਾਂ ਦੇ ਕੰਮਕਾਰ ਵੀ, ਬਿਜ਼ਨਸ ਵੀ ਜਿਹੜੇ ਆ ਤਾਂ ਹੀ ਚੱਲਦੇ ਆ। ਇਸ ਦੁੱਖ ਦੀ ਘੜੀ ਦੇ ਵਿੱਚ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾ ਜਿਹੜੀਆਂ ਬਹੁਤ ਹੈਲਪ ਕਰ ਰਹੀਆਂ ਵਾ। ਜਿਹੜੇ ਲੋਕ ਆਪਣੀਆਂ ਮਹਿਲਾਂ ਵਰਗੀਆਂ ਕੋਠੀਆਂ ਦੇ ਵਿੱਚ ਬੈਠੇ ਸੀਗੇ ਵਿਚਾਰੇ, ਅੱਜ ਉਹ ਕੈਂਪਾਂ ਵਿੱਚ ਬੈਠੇ ਆ। ਕੋਈ ਕਿਸੇ ਦਾ ਰਿਸ਼ਤੇਦਾਰ ਹੈਗਾ ਵਾ ਤੇ ਕੋਈ ਰਿਸ਼ਤੇਦਾਰ ਦੇ ਕੋਲ ਚਲ ਗਿਆ। ਜਿਨ੍ਹਾਂ ਦੇ ਨਹੀਂ ਰਿਸ਼ਤੇਦਾਰ ਹੈਗੇ, ਵਿਚਾਰੇ ਕੈਂਪਾਂ ਵਿੱਚ, ਗੁਰਦੁਆਰਿਆਂ ਵਿੱਚ, ਕਿਤੇ ਜਿੱਥੇ ਕਿਤੇ ਵੀ ਉਹਨਾਂ ਨੂੰ ਕੋਈ ਜਗ੍ਹਾ ਮਿਲੀ ਸਿਰ ਢੱਕਣ ਵਾਸਤੇ, ਉੱਥੇ ਬੈਠੇ ਆ। ਪਰਮਾਤਮਾ ਇਹੋ ਜਿਹਾ ਵਕਤ ਕਿਸੇ ਤੇ ਨਾ ਲਿਆਏ। ਬੜਾ ਦੁੱਖ ਹੁੰਦਾ ਜਦੋਂ ਨਿੱਕੇ ਨਿੱਕੇ ਬੱਚਿਆਂ ਦੇ ਨਾਲ, ਨਿੱਕੇ ਨਿੱਕੇ ਹੱਥਾਂ ਦੇ ਨਾਲ ਜਦੋਂ ਬੱਚੇ ਚੀਜ਼ਾਂ ਚ ਮੰਗਦੇ ਆ ਜਾਂ ਬਜ਼ੁਰਗ ਜਿਹੜੇ ਵਿਚਾਰੇ ਕਈ ਜਿਨ੍ਹਾਂ ਨੇ ਸਾਰੀ ਉਮਰ ਰਾਜ ਕੀਤਾ ਹੁੰਦਾ ਵਾ, ਤੇ ਉਹਨਾਂ ਨੂੰ ਜਦੋਂ ਜਾ ਕੇ ਕੋਈ ਇਹ ਰਸਦ ਪਾਣੀ ਦਿੰਦੇ ਆ ਤੇ ਉਦੋਂ ਦਿਲ ਨੂੰ ਬਹੁਤ ਹੌਲ ਪੈਂਦਾ ਕਿ ਵੇਖੋ ਕਿਹੋ ਜਿਹਾ ਸਮਾਂ ਆ ਗਿਆ ਸਾਡੇ ਪੰਜਾਬ ਤੇ, ਪੰਜਾਬ ਹੀ ਪੰਜਾਬ ਦੀ ਮਦਦ ਕਰ ਰਿਹਾ। ਇਹ ਨਹੀਂ ਕਿ ਪੰਜਾਬ ਦੇ ਵਿੱਚ ਜੇ ਹੜ੍ਹ ਆ ਗਿਆ ਤਾਂ ਪੰਜਾਬ ਪੂਰਾ ਹੀ ਬਰਬਾਦ ਹੋ ਗਿਆ। ਨਹੀਂ, ਪੰਜਾਬ ਨੂੰ ਸਤਿਗੁਰਾਂ ਦੀ ਰਹਿਮਤ ਦੇ ਨਾਲ ਵਿੱਚ ਬਹੁਤ ਸਾਰੇ ਹਿੱਸੇ ਜਿਹੜੇ ਬਚੇ ਆ, ਉਹ ਦੂਜੇ ਹੜ੍ਹ ਪੀੜਤਾਂ ਦੀ ਬਹੁਤ ਜ਼ਿਆਦਾ ਮਦਦ ਕਰ ਰਹੇ, ਮੋਢੇ ਨਾਲ ਮੋਢਾ ਖੜ੍ਹਾ ਕਰਕੇ ਖੜ੍ਹੇ ਹੈਗੇ ਆ। ਬਾਹਰਲੀਆਂ ਸਟੇਟਾਂ ਵਾਲੇ ਵੀ ਆ ਰਹੇ ਆ ਭਾਵੇਂ, ਪਰ ਫਿਰ ਵੀ ਜਿਹੜੇ ਆ ਨਾ ਕਹਿੰਦੇ ਆ ਵੀ ਆਪਣੇ ਜਿਹੜਾ ਸਭ ਤੋਂ ਪਹਿਲਾਂ ਸਾਡੇ ਘਰ ਦੇ, ਸਾਡੇ ਲਾਗੇ ਬੰਨੇ ਵਾਲੇ ਮਦਦ ਕਰਦੇ ਆ, ਤੇ ਹੜ੍ਹ ਪੀੜਤਾਂ ਦੀ ਮਦਦ ਸਭ ਤੋਂ ਪਹਿਲਾਂ ਪੰਜਾਬ ਵਾਸੀਆਂ ਨੇ, ਪੰਜਾਬੀਆਂ ਨੇ ਕੀਤੀ ਆ। ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਇਸ ਨੁਕਸਾਨ ਨੇ ਬੜਾ ਚਿਰ ਪਿੱਛੇ ਪਾ ਦਿੱਤਾ। ਜਦੋਂ ਉੱਨੀ ਸੌ ਅਠਾਸੀ ਵਿੱਚ ਹੜ੍ਹ ਆਏ ਸੀ ਤੇ ਉਦੋਂ ਇਹ ਸੀਗਾ ਕਿ ਉਦੋਂ ਸਾਡਾ ਜਿਹੜਾ ਸਾਦਾਪਨ ਬਹੁਤ ਸੀਗਾ, ਸਿੰਪਲ ਜਿਹੇ ਅਸੀਂ ਘਰ ਬਣਾਏ ਸੀਗੇ, ਸਿੰਪਲ ਸਾਡਾ ਰਹਿਣ ਸਹਿਣ ਸੀ, ਸਿੰਪਲ ਜਿਹੇ ਸਾਦੇ ਢੰਗਾਂ ਨਾਲ ਅਸੀਂ ਵਿਆਹ ਕਰਦੇ ਸੀਗੇ, ਕਿਸੇ ਤੇ ਕੋਈ ਕਰਜ਼ੇ ਨਹੀਂ ਸੀਗੇ ਹੁੰਦੇ, ਕਰਜ਼ਾ ਲੈਣ ਤੋਂ ਹਰ ਕੋਈ ਡਰਦਾ ਸੀ। ਪਰ ਜਿਹੜੇ ਜੋ ਹੁਣ ਹਾਲਾਤ ਬਣ ਚੁੱਕੇ ਆ, ਇਹਦੇ ਵਿੱਚ ਇਹ ਆ ਕਿ ਅਸੀਂ ਇੱਕ ਦੂਜੇ ਦੀ ਵੇਖੋ ਵੇਖੀ ਤੇ ਕੁਛ ਜਿਹੜੇ ਵਿਦੇਸ਼ਾਂ ਵਿੱਚੋਂ ਬੱਚੇ ਆਪਣੀਆਂ ਮਿਹਨਤਾਂ ਕਰਕੇ ਉਹਨਾਂ ਨੇ ਪੈਸੇ ਘੱਲੇ ਕਿ ਸਾਡੋ ਸਾਡੇ ਮਾਂ ਬਾਪ ਵੀ ਚੰਗਾ ਰੈਣ ਬਸੇਰਾ ਬਣਾ ਲੈਣ, ਤੇ ਉਹਨਾਂ ਦੀ ਮਿਹਨਤ ਦੇ ਨਾਲ ਇੰਨੀਆਂ ਇੰਨੀਆਂ ਵਧੀਆ ਮਹਿਲਨੁਮਾ ਕੋਠੀਆਂ ਬਣੀਆਂ, ਹਰ ਸੁੱਖ ਸਹੂਲਤ, ਹਰ ਘਰ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ ਵਾ, ਵੱਡੇ ਵੱਡੇ ਘਰ, ਵੱਡੀਆਂ ਵੱਡੀਆਂ ਗੱਡੀਆਂ, ਹਰ ਸ਼ਾਨੋ ਸ਼ੌਕਤ ਦਾ ਸਮਾਨ ਸਾਡੇ ਘਰਾਂ ਦੇ ਵਿੱਚ ਪਿਆ, ਜਿਹੜਾ ਬਿਲਕੁਲ ਮਿੱਟੀ ਹੋ ਗਿਆ। ਤੇ ਇਹੋ ਜਿਹੇ ਹਾਲਾਤ ਦੇ ਵਿੱਚ ਹੁਣ ਜਿਹੜਾ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਬਾਅਦ ਵਿੱਚ ਬੜੀ ਔਖੀ ਗੱਲ ਆ। ਪਰਮਾਤਮਾ ਇਹੋ ਜਿਹਾ ਵਕਤ ਕਿਸੇ 'ਤੇ ਨਾ ਲਿਆਵੇ। ਕੋਈ ਮਾਣ ਨਹੀਂ ਸਾਨੂੰ, ਕਿਸੇ ਦਾ ਹੰਕਾਰ ਨਹੀਂ। ਸਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਵੇਖ ਕੇ ਸਗੋਂ ਸਿੱਖਣਾ ਚਾਹੀਦਾ ਵਾ ਵੀ ਇਹ ਜ਼ਿੰਦਗੀ ਦਾ ਜਾਂ ਕਿਸੇ ਵੀ ਚੀਜ਼ ਦਾ ਇੱਕ ਮਿੰਟ ਦਾ ਨਹੀਂ ਪਤਾ ਹੈਗਾ ਵੀ ਇਹ ਚੀਜ਼ ਕਿਸ ਵੇਲੇ ਸਾਡੇ 'ਤੇ ਕੋਈ ਨਾ ਕੋਈ ਆਫਤ ਆ ਜੇ, ਕੋਈ ਮੁਸੀਬਤ ਆ ਜੇ। ਕਦੇ ਵੀ ਕਿਸੇ ਸੋਚਿਆ ਨਹੀਂ ਸੀ ਵੀ ਇੱਕਦਮ ਸਾਨੂੰ ਰਾਤੋਂ ਰਾਤ ਆਪਣੇ ਪਰੇ ਭਰਾਏ ਘਰ ਛੱਡ ਕੇ ਜਿਹੜੇ ਆ ਜਾਣਾ ਪਊਗਾ, ਪਰ ਜਾਣਾ ਪਿਆ। ਜਿਨ੍ਹਾਂ ਘਰਾਂ ਵਿੱਚ ਅੱਠ ਅੱਠ ਦਸ ਦਸ ਫੁੱਟ ਪਾਣੀ ਚਲ ਗਿਆ, ਵਿਚਾਰੇ ਰੋਂਦੇ ਵੇਖੇ ਨਹੀਂ ਗੇ ਜਾਂਦੇ। ਹਰ ਅੱਖ ਰੋਂਦੀ ਆ ਵੇਖ ਵੇਖ ਕੇ ਉਹ ਵੀ ਕੀ ਕਰਨਗੇ ਵਿਚਾਰੇ। ਇਹ ਤਾਂ ਇੱਕ ਆਪਾਂ ਕਹਿਣ ਦੀਆਂ ਗੱਲਾਂ ਹੀ ਆ ਨਾ, ਆਪਾਂ ਕਹਿ ਦਾਂਗੇ ਕਿ ਹੌਸਲਾ ਕਰਨ ਜਾਂ ਕਿਸੇ ਤਰ੍ਹਾਂ, ਪਰ ਜਿਹਦੀ ਸਾਰੀ ਉਮਰ ਦੀ ਕਮਾਈ ਹੜ੍ਹ ਰੁੜ੍ਹ ਕੇ ਰਹਿ ਗਏ, ਜ਼ਮੀਨਾਂ ਬਰਬਾਦ ਹੋ ਗਈਆਂ, ਘਰ ਬਰਬਾਦ ਹੋ ਗਏ, ਕਿਹੋ ਜਿਹੇ ਮਹਿਲਨੁਮਾ ਘਰਾਂ ਵਿੱਚ ਬੈਠੇ ਸੀਗੇ ਵਿਚਾਰੇ, ਕਿੱਥੋਂ ਖੜ੍ਹੇ ਕਰਨਗੇ ਉਹ?
ਕਿਵੇਂ ਕਰਨਗੇ? ਬੜਾ ਦੁੱਖ ਲੱਗਦਾ ਵਾ, ਬੜਾ ਦਰਦ ਆਉਂਦਾ। ਹਰ ਸਾਰੀ ਦੁਨੀਆ ਦੇ ਵਿੱਚ ਹੀ ਜਿੱਥੇ ਜਿੱਥੇ ਵੀ ਆਪਣੇ ਪੰਜਾਬੀ ਭੈਣ ਭਰਾ ਵਾ ਜਾਂ ਹੋਰ ਵੀ ਆ, ਸਾਰਿਆਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਬਹੁਤ ਹੈਲਪ ਕਰ ਰਹੇ, ਬਹੁਤ ਬਹੁਤ ਦੁੱਖ ਮਨਾ ਰਹੇ ਆ। ਪਰ ਕਜਾ ਆਪਣੀ ਦਸਾਂ ਨੌਆਂ ਦੀ ਮਿਹਨਤ ਦੀ ਕਮਾਈ ਕੀਤੀ ਨਾਲ ਆਪਣੀ ਹਰ ਚੀਜ਼ ਬਣਾਈ ਸੀ, ਕਿਤੇ ਕਜਾ ਅੱਜ ਇੱਕ ਦੂਜੇ ਦਾ ਆਸਰਾ ਭਾਲਣ ਲੱਗ ਪਏ ਆ। ਤੇ ਵੀ ਉਹੋ ਜਿਹਾ ਜੇ ਕੋਈ ਆਖੇ ਕਿ ਮੁੜ ਦੁਬਾਰਾ ਉਹੋ ਜਿਹੀਆਂ ਚੀਜ਼ਾਂ, ਉਹ ਜਿਹੇ ਘਰ ਬਾਰ ਬਣਾਉਣੇ ਬਹੁਤ ਔਖੇ ਆ। ਕਈਆਂ ਦੇ ਤੇ ਬਿਲਕੁਲ ਹੀ ਬਰਬਾਦ ਹੋ ਗਏ ਆ ਤੇ ਕਈਆਂ ਦੇ ਜਿਹੜੇ ਹੈਗੇ ਆ ਉੱਦਾਂ ਕਰੈਕ ਆ ਗਏ ਆ, ਕੋਈ ਬੈਠ ਗਈਆਂ ਨੀਹਾਂ। ਤੇ ਸਾਨੂੰ ਸਾਰਿਆਂ ਨੂੰ ਹੀ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਆ ਹੱਥ ਜੋੜ ਕੇ ਕਿ ਹੇ ਵਾਹਿਗੁਰੂ, ਹੇ ਅਕਾਲ ਪੁਰਖ, ਜਿਨ੍ਹਾਂ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਪਰਮਾਤਮਾ ਉਹਨਾਂ ਨੂੰ ਸਬਰ ਤੇ ਸੰਤੋਖ ਦੇਵੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਕਮਾਈਆਂ ਵਿੱਚ ਢੇਰ ਸਾਰੀਆਂ ਬਰਕਤਾਂ ਪਾਵੀਂ ਕਿ ਜਿਹੜੇ ਉਹ ਦੁਬਾਰਾ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣ। ਜਿਨ ਆਪਣੇ ਘਰਾਂ ਦੇ ਵਿੱਚ ਜਿੱਥੇ ਮੀਂਹ ਪੈਂਦਾ ਹੋਵੇ ਤੇ ਆਪਾਂ ਨੂੰ ਤਾਂ ਕਿੰਨੀ ਮੁਸ਼ਕਲ ਆਉਂਦੀ ਆ ਕੱਪੜੇ ਸੁਕਾਉਣ ਦੇ ਵਿੱਚ, ਹੋਰ ਬਾਹਰ ਅੰਦਰ ਜਾਣ ਦੇ ਵਿੱਚ, ਤੇ ਜਿਨ੍ਹਾਂ ਨੂੰ ਦਸ ਦਸ ਦਿਨ ਹੋ ਗਏ ਆਪਣੇ ਘਰਾਂ 'ਚ ਵਿਚਾਰਿਆਂ ਜਾ ਕੇ ਵੇਖੇ ਨਹੀਂ, ਲੰਘ ਹੀ ਨਹੀਂ ਸਕਦੇ, ਉਹਨਾਂ ਦੇ ਕੀ ਹਾਲਾਤ ਵਾ, ਕਿਵੇਂ ਸੋਚਦੇ ਹੋਣਗੇ ਉਹ? ਛੋਟੇ ਛੋਟੇ ਬੱਚਿਆਂ ਦੇ ਕੀ ਹਾਲਾਤ ਹੈਗੇ ਆ, ਕੀ ਕਸੂਰ ਸੀ ਛੋਟੇ ਛੋਟੇ ਬੱਚਿਆਂ ਵਿਚਾਰਿਆਂ ਦਾ? ਕਿਸੇ ਦਾ ਕੋਈ ਨਹੀਂ। ਜਿਨ੍ਹਾਂ ਨੇ ਜਿਹੜੇ ਇਹ ਸੰਤਾਪ ਦੇਖ ਰਹੇ ਆ ਔਰ ਹੰਢਾ ਰਹੇ ਆ, ਕਿੱਥੇ ਆਲੀਸ਼ਾਨ ਕੋਠੀਆਂ ਦੇ ਵਿੱਚ ਏਸੀਆਂ ਵਿੱਚ ਰਹਿੰਦੇ ਸੀ, ਕਿੱਥੇ ਵਿਚਾਰਿਆਂ ਨੂੰ ਕੈਂਪਾਂ ਵਿੱਚ ਰੁਲਣਾ ਪੈ ਰਿਹਾ। ਵਾਹਿਗੁਰੂ ਦੇ ਰੰਗ ਹੀ ਆ ਨਾ, ਪਰਮਾਤਮਾ ਇਹੋ ਜਿਹਾ ਕਿਸੇ ਤੇ ਸਮਾਂ ਨਾ ਲਿਆਵੇ ਤੇ ਨਾ ਹੀ ਸਾਨੂੰ ਆਪਣੇ ਕਿਸੇ ਵੀ ਚੀਜ਼ ਦਾ ਮਾਣ ਹੀ ਕਰਨਾ ਚਾਹੀਦਾ। ਸਾਨੂੰ ਵੱਧ ਤੋਂ ਵੱਧ ਜਿੱਥੋਂ ਤੱਕ ਵੀ ਹੋ ਸਕੇ, ਜਿਸ ਵੀ ਤਰੀਕੇ ਨਾਲ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਕੋਈ ਕਿਤੇ ਆਪਾਂ ਪੈਸੇ ਨਾਲ ਕਰ ਸਕਦੇ ਹਾਂ, ਜੇ ਕਿਸੇ ਕੋਲ ਪੈਸਾ ਨਹੀਂ ਹੈਗਾ ਉਹ ਸੇਵਾ ਕਰਕੇ ਵੀ ਕਰ ਰਿਹਾ। ਕਿੰਨੇ ਸਾਡੇ ਭੈਣ ਭਰਾ ਵੇਖੋ ਨਾਲੇ ਵਿਚਾਰਿਆਂ ਦੇ ਆਪਣੇ ਘਰ ਬਾਰ ਰੁਲਣ ਡੇ ਤੇ ਫਿਰ ਵੀ ਹਰ ਇੱਕ ਦੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੈਗੇ ਆ। ਇਹ ਆਪਣੇ ਪੰਜਾਬੀਆਂ ਦੀ ਵਿੱਚ ਦੀ ਬਹਾਦਰੀ ਆ, ਇਹ ਉਹਨਾਂ ਦੀ ਹੱਲਾਸ਼ੇਰੀ ਆ ਕਿ ਆਪਣਾ ਸਭ ਕੁਛ ਉਹਨਾਂ ਦਾ ਰੁੜਨ ਡਿਆ, ਪਰ ਫਿਰ ਵੀ ਆਪਣੇ ਚਾਰ ਚੁਫੇਰੇ, ਆਪਣੇ ਆਲੇ ਦੁਆਲੇ ਸਭ ਦਾ ਜਿਹੜਾ ਧਿਆਨ ਦੇ ਰਹੇ ਆ। ਤੇ ਗੁਰੂ ਨਾਨਕ ਦੇਵ ਜੀ ਨੇ ਜਿਵੇਂ ਸਭ ਨੂੰ ਇੰਨੀ ਕੁ ਸਮੱਤ ਬਖਸ਼ੀ ਆ, ਇੰਨਾ ਕੁ ਉਹਨਾਂ ਨੂੰ ਸਬਰ ਸੰਤੋਖ ਦਿੱਤਾ ਵਾ ਕਿ ਉਹ ਕਿਸੇ ਗੱਲ ਦੀ ਨਾ ਪਰਵਾਹ ਕਰਦੇ ਹੋਏ ਕਿੰਨੇ ਦਿਨ ਹੋ ਗਏ ਰਾਤ ਦਿਨ ਡਟੇ ਆ, ਰਾਤ ਦਿਨ ਡਟੇ ਆ। ਧੰਨ ਵਾ ਇਹ ਕੌਮ ਤੇ ਧੰਨ ਇਹਨਾਂ ਦੀਆਂ ਕੁਰਬਾਨੀਆਂ, ਜਿਹੜਾ ਇੰਨਾ ਜਿਗਰਾ ਵੱਡਾ ਕਰਕੇ ਜਿਹੜੀ ਆ ਹਰ ਆਏ ਗਏ ਸਾਧ ਸੰਗਤ ਦੀ ਵੀ ਸੇਵਾ ਕਰ ਰਹੇ ਆ ਤੇ ਹਰ ਇੱਕ ਗਰੀਬ ਦੇ ਘਰ, ਅਮੀਰ ਦੇ ਘਰ, ਹਰ ਭੁੱਖੇ ਨੂੰ ਰੋਟੀ ਖਵਾ ਰਹੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਸਭ ਨੂੰ ਤੰਦਰੁਸਤੀ ਦੇਵੇ ਤੇ ਸਾਰੇ ਜਾਣੇ ਹਰ ਕੋਈ ਆਪਾਂ ਅਰਦਾਸ ਕਰੀਏ ਕਿ ਵਾਹਿਗੁਰੂ ਇਹੋ ਜਿਹਾ ਸਮਾਂ ਕਿਸੇ ਤੇ ਨਾ ਲਿਆਵੇ ਤੇ ਜੇ ਲਿਆਂਦਾ ਤੇ ਉਹਨੂੰ ਸਬਰ, ਸੰਤੋਖ ਤੇ ਸ਼ਾਂਤੀ ਦੇਵੇ। ਤੇ ਸਾਰੇ ਜਾਣੇ ਆਪਾਂ ਅਰਦਾਸ ਕਰੀਏ। ਸਤਿ ਸ੍ਰੀ ਅਕਾਲ।